डिपेंड ऑन दैट बाय इंश्योरेंस में कितना पैसा आपको दे देते हैं ये कागज पर जो भी है वो भी भी चीज है और हैं आप देख सकते हैं

मैं परिज ज़ारा तो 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 में मेरी सर पीपीई ट्रेनिंग इतना साढ़े पहला हो गया कि एडमिटेंस एग्जाम हो गया उसके बाद तो मेरी एक टेक कैंडिडेट थी तार डायरेक्टली एसएसबी होनी है तब पांच तो मैं दोबारा बट एक दो बारे गया ठीक है जी सेम प्रसू क्योंकि भी परफॉर्मेंस है नहीं मैच की मैं लग गया पिछले साल मई मैं दोबारा रिकमेंड होया नाम मिली तेई मई दो हजार इक्कीस मैं स्टार्टिंग अपनी एयरफोर्स की तो एफकेट का एग्जाम होंगे पहला रिटर्न एग्जाम जो क्लीयर किया दिन के एफ एस भी हूँ जब जलोकल टैस टैस इंटरव्यू हूं ਮੋਰੇ ਨੰਬਰ ਅਰਗੁੰਗਿਆ ਉਪੋ ਜਿਹੜਾ ਮੈ ਰਿਕਮੈਂਡ ਹੋ ਗਿਆ ਉਹਦੇ ਬਾਅਦ ਫਿਰ ਮੈਡੀਕਲ ਐਗਜ਼ਾਮਪਲੇਸ਼ਨ ਹੁੰਦਾ ਹੋ ਗਿਆ ਵਿੱਚ ਮੇਰੀ ਆਈ ਦਾ ਇੱਕ ਪੁਆਇੰਟ ਨਿਕਲਿਆ ਜਿਹਦੇ ਵਿੱਚ ਮੈਂ ਮੈਡੀਕਲੀ ਅਨਫਰਡ ਹੋ ਗਿਆ ਮੇਰਾ ਨਾਮ ਜੀ ਲੈਫਟੇਨੈਂਟ ਸ਼ਿਵਮ ਕੁਸ਼ਲ ਹੈ ਮੈਂ ਹਾਲੀ ਵਿੱਚ 6 ਸਤੰਬਰ 2025 ਨੂੰ ਆਫਸਰ ਟ੍ਰੇਨਿੰਗ ਅਕੈਡਮੀ ਗਿਆ ਤੋਂ ਪਾਸ ਆਊਟ ਹੋਇਆ ਤੇ ਮੈਂ ਆਰਮੀ ਸਰਵਰ ਸਕੋਰ ਦੇ ਵਿੱਚ ਜਿਹੜਾ ਹੈ ਬਤੌਰ ਲੈਫਟੇਨੈਂਟ ਕਮਿਸ਼ਨ ਹੋਇਆ ਹਾਂ ਇੰਡੀਅਨ ਆਰਮੀ ਦੇ ਵਿੱਚ ਤੇ ਫਿਲਹਾਲ ਮੈਂ ਅਗਲੀ ਡੇਟਸ ਲਈ ਸੈਕਿੰਡ ਬਟਾਲੀਅਨ ਰਾਜਪੂਤਾਨਾ ਰਾਈਫਲ ਦੇ ਵਿੱਚ ਜਾਵਾਂਗਾ ਜੀ ਇਨਫੈਂਟਰੀ ਅਟੈਚਮ ਤੇ ਕਾਫੀ ਮਾਣ ਮਹਿਸੂਸ ਹੋ ਰਿਹਾ ਜੀ ਕਿ ਜਦਾਂ ਇੱਕ ਰੂਰਲ ਬੈਕਗਰਾਉਂਡ ਤੋਂ ਆ ਕੇ ਠੀਕ ਹੈ ਜੀ ਇਸ ਮਕਾਮ ਤੱਕ ਪਹੁੰਚਣਾ ਬਾਕੀ ਪਿੰਡ ਵਾਲੇ ਵੀ ਖੁਸ਼ ਹੈ ਜੀ ਨੇੜੇ ਦਾ ਜਿੰਨੇ ਵੀ ਇਲਾਕੇ ਦੇ ਹੋਰ ਵੀ ਵਸਨੀਕ ਨੇ ਉਹ ਵੀ ਕਾਫੀ ਵਧਾਈਆਂ ਦਿੱਤੀਆਂ ਆਸ਼ੀਰਵਾਦ ਦਿੱਤੇ ਆਪਣੇ ਉਹਨਾਂ ਦੇ ਆਸ਼ੀਰਵਾਦ ਸਭ ਤੇ ਚਲੋ ਇੱਥੇ ਤੱਕ ਪਹੁੰਚੇ ਆ ਜੀ ਤੇ ਬਾਕੀ ਮੈਂ ਵੀ ਇਹੀ ਕਹਾਗਾ ਕਿ ਜਿਹੜੇ ਹੋਰ ਬੱਚੇ ਨੇ ਉਹ ਵੀ ਇਸ ਚੀਜ਼ ਤੋਂ ਮੋਟੀਵੇਟ ਹੋਣ ਠੀਕ ਹੈ ਜੀ ਕਿ ਜਦੋਂ ਪੰਜਾਬ ਦੇ ਵਿੱਚ ਜਨਰਲ ਟੈਂਡੈਂਸੀ ਹੈ ਕਿ ਬੱਚੇ ਬੱਚੇ ਨੂੰ ਅਵੇਅਰਨੈਸ ਘਟ ਹੈ ਤਾਂ ਉਹ ਇੱਕ ਦੂਜੇ ਨਾਲ ਜੁੜਨ ਆਪਣੇ ਨੈਟਵਰਕ ਹੀ ਬਣਾ ਲੈਣਾ ਤਾਂ ਉਹਦੇ ਥਰੂ ਉਹ ਇਹਨਾਂ ਚੀਜ਼ਾਂ ਤੇ ਨਿਕਲ ਸਕਦੇ ਨੇ ਕੀ ਲੱਗਦਾ ਹੈ ਅੱਜ ਨੌਜਵਾਨ ਜਿਹੜੇ ਕਿ ਵਿਦੇਸ਼ਾਂ ਨੂੰ ਜਾ ਰਹੇ ਉਹਨਾਂ ਨੂੰ ਉਹ ਕਹਿ ਰਹੇ ਨੇ ਕਿ ਇੱਥੇ ਨੌਕਰੀਆਂ ਨਹੀਂ ਆ ਕੀ ਲੱਗਦਾ ਕਿ ਮਿਹਨਤ ਕਰਨ ਨਾਲ ਸਭ ਹੋ ਸਕਦਾ ਮਿਹਨਤ ਨਾਲ ਸਭ ਕੁਝ ਪੋਸੀਬਲ ਹੈ ਜੀ ਮੇਰੇ ਹਿਸਾਬ ਨਾਲ ਤਾਂ ਕਿਉਂਕਿ ਹਰ ਇੱਕ ਚੀਜ਼ ਟਾਈਮ ਮੰਗਦੀ ਹੈ ਮੈਨੂੰ ਵੀ ਲੱਗੇ ਕਾਫੀ ਅਟੈਂਪਟ ਠੀਕ ਹੈ ਜੀ ਪਹਿਲਾਂ ਮੈਂ 에ਅਰ ਫੋਰਸ ਵਿੱਚ ਹੋਇਆ ਸੀਗਾ ਸਿਲੈਕਟ ਉਸ ਟਾਈਮ ਚਲੋ ਪਰਮਾਤਮਾ ਦੀ ਮਰਜ਼ੀ ਨਹੀਂ ਸੀ ਮੈਂ ਮੈਡੀਕਲੀ ਅਨਫਿਟ ਹੋ ਗਿਆ Air Force ਦੇ ਵਿੱਚ ਉਹਨਾਂ ਦੇ ਮੈਡੀਕਲ ਸਟੈਂਡਰਡਸ ਅਲੱਗ ਨੇ ਆਰਮੀ ਤੋਂ ਬਟ ਮੈਂ ਲੱਗਾ ਰਿਆ ਜੀ ਤੇ ਮੇਨਟ ਇਦਾਂ ਜੀ ਕਿ ਆਂ ਇੰਡੀਆ ਦੇ ਵਿੱਚ ਜਿੰਨੀ ਪੋਪੂਲੇਸ਼ਨ ਹੈ ਤਾਂ ਬੱਚੇ ਨੂੰ ਮਿਹਨਤ ਜ਼ਿਆਦਾ ਲੱਗਦੀ ਹੈ ਕੰਪੈਰੀਟਿਵਲੀ ਬਾਕੀ ਦੇਸ਼ਾਂ ਤੋਂ ਤਾਂ ਇਸ ਕਰਕੇ ਜੇ ਬੱਚਾ ਲੱਗਾ ਰਹੇ ਤਾਂ ਮਤਲਬ ਇਦਾਂ ਦੀ ਕੋ ਗੱਲ ਨਹੀਂ ਹੈ ਕਿ ਇੱਥੇ ਨੌਕਰੀਆਂ ਨਹੀਂ ਆ ਜਾਂ ਫਿਰ ਇੱਥੇ ਇਹ ਚੀਜ਼ਾਂ ਜਿਹੜੀਆਂ ਆ ਉਹ ਹਾਸਲ ਨਹੀਂ ਕੀਤੀਆਂ ਜਾ ਸਕਦੀਆਂ ਮੈਂ ਮੇਰੇ ਨਾਲ ਦੇ ਹੋਰ ਬੱਚੇ ਸੀ ਜਿਹੜੇ ਮੇਰੇ ਤੋਂ ਵੀ ਇਦਾਂ ਪਿਛੜੇ ਤਬ ਗਿਆ ਤੋਂ ਜਾਂ ਫਿਰ ਬਹੁਤ ਰਿਮੋਟ ਏਰੀਆਸ ਤੋਂ ਆਏ ਹੋਗੇ ਉਹਨਾਂ ਨੂੰ ਮੈਂ ਐਜ਼ਾ ਇਨਸਪੀਰੇਸ਼ਨ ਲਿਆ ਆਪਣੀ ਟ੍ਰੇਨਿੰਗ ਦੇ ਟਾਈਮ ਕਿ ਜੇ ਉਹ ਬੱਚੇ ਇੱਥੇ ਤੱਕ ਪੁੱਜੇ ਨੇ ਮੈਨੂੰ ਤਾਂ ਪੁੱਜਣਾ ਫਿਰ ਵੀ ਆਸਾਨ ਸਗਾ ਉਹਨਾਂ ਨਾਲੋਂ ਕੰਪੈਰੀਟਿਵਲੀ ਤਾਂ ਸਾਨੂੰ ਵੀ ਇਹੀ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਮਿਹਨਤ ਕਰਦੇ ਰਹਿਣੀ ਚਾਹੀਦੀ ਹੈ ਮੈਂ ਸ਼ਿਵਮ ਕੌਸ਼ਲ ਲੈਫਟੈਂਡ ਦਾ ਫਾਦਰ ਬੋਲਦਾ ਜੀ ਧਰਮਵੀਰ ਰਾਣਾ ਇਹ ਬੱਚਿਆਂ ਦਾ ਜਨੂਨ ਹੁੰਦੇ ਜੀ ਤੇ ਮੈਂ ਵਰਦੀ ਦੀ ਜਿਹੜੀ ਫੋਰਸਿਸ ਵਿੱਚ ਜਾਣਾ ਕਰਾਂਗੇ ਵਰਦੀ ਵਾਲੇ ਕਿਸੇ ਵੀ ਫੋਰਸੇ ਸੋ ਬੜੀ ਮਿਹਨਤ ਕਰਨੀ ਪੈਂਦੀ ਹੈ ਬੱਚਿਆਂ ਨੂੰ ਤਾਂ ਇਨ ਲੱਗਨ ਨਾਲ ਲੱਗਾ ਰਿਹਾ ਜੀ ਕਦੇ ਇਦਾਂ ਨਹੀਂ ਹੋਇਆ ਪਈ ਨਹੀਂ ਕਦ ਇਨ ਕਿੰਨਾਕ ਟਾਈਮ ਦਿੱਤਾ ਆਪਣੀ ਪੜ੍ਹਾਈ ਲਈ ਇਸ ਮਕਾਮ ਨੂੰ ਹਾਸਲ ਕਰਨ ਲਈ ਪਈ ਦਿਨ ਰਾਤ ਇਕ ਕਰ ਦਿੱਤੀ ਤਾਂ ਮੈਨੂੰ ਬੜਾ ਮਾਣ ਹੈ ਆਪਣੇ ਬੇਟੇ ਤੇ ਮੈਂ ਇਹੀ ਸੰਦੇਸ਼ ਦੇਣਾ ਚਾਹਨਾ ਬਾਕੀ ਆਣ ਵਾਲੀ ਪੀੜ੍ਹੀ ਨੂੰ ਵਿਦੇਸ਼ਾਂ ਜਾਣ ਤੋਂ ਬਜਾਏ ਕਿ ਤੁਸੀਂ ਇੱਥੇ ਨਿਂਤ ਕਰੋ ਇੱਥੇ ਪੜ੍ਹਾਈ ਦੀ ਵੈਲਿਊ ਬਹੁਤ ਹੈ ਸਿਰਫ ਤੁਹਾਡਾ ਮੋਟਿਵ ਹੋਣਾ ਚਾਹੀਦਾ ਇੱਕ ਵੀ ਮੈਂ ਇਹ ਕੰਮ ਕਰਨਾ ਤਾਂ ਜਿਹਦੇ ਨਾਲ ਸਕਸੈਸ ਹਮੇਸ਼ਾ ਹੁੰਦੀ ਹੈ ਪ੍ਰਾਪਤ ਹੁੰਦੀ ਹੈ ਇਸ ਕਰਕੇ ਬੱਚਿਆਂ ਨੂੰ ਮੈਂ ਤਾਂ ਸੰਦੇਸ਼ ਦੇਣਾ ਚਾਹਨਾ ਬਾਹਰ ਨੂੰ ਛੱਡੋ ਇੰਡੀਆ ਦਾ ਨਾਮ ਰੋਸ਼ਨ ਕਰੋ ਜੀ ਜਿੰਨਾ ਤੁਸੀਂ ਇੰਡੀਆ ਦਾ ਨਾਮ ਰੋਸ਼ਨ ਕਰੋਗੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋਗੇ ਉਨਾ ਹੀ ਸਾਰੇ ਦੇਸ਼ ਨੂੰ ਮਾਣ ਮਹਿਸੂਸ ਹੁੰਦਾ ਜੀ ਇਨ੍ਹਾਂ ਬੱਚਿਆਂ ਪਰ ਤਾਂ ਮੈਂ ਜਦੋਂ ਗਏ ਜੀ ਗਿਆ ਸੀ ਤਾਂ ਉੱਥੇ 264 ਬੱਚੇ ਪਾਸ ਆਊਟ ਹੋਏ ਤਾਂ ਬਹੁਤ ਹੀ ਮਾਣ ਵਾਲੀ ਗੱਲ ਸੀ ਕੀ ਜੀ ਸਾਰਿਆਂ ਲਈ ਥੈਂਕ ਯੂ ਹਾਂ ਜੀ ਮੇਰੇ ਸ਼ਿਵਮ ਪੋਸ਼ਲੇ ਦੀ ਮਾਦਰ ਜੀ ਬਹੁਤ ਮਾਣ ਮਹਿਸੂਸ ਕਰਦੀ ਕਿ ਅੱਜ ਮੇਰਾ ਬੇਟਾ ਮਕਾਮ ਤੈਪੂ ਜੇ ਮੇਰੇ ਬੱਚੇ ਆ ਬਾਕੀ ਬੱਚਿਆਂ ਨੂੰ ਵੀ ਇਹੀ ਸੰਦੇਸ਼ ਦੇਣਾ ਚਾਹੁੰਦੀ ਕਿ ਤੇ ਮਿਹਨਤ ਕਰਕੇ ਤੁਸੀਂ ਦੇਸ਼ ਦੀ ਸੇਵਾ ਲਈ ਜਾਓ ਇਸ ਨੇ ਬਹੁਤ ਮਿਹਨਤ ਕੀਤੀ ਅੱਜ ਜਿੰਨੇ ਆਪਣੀ ਸਫਲਤਾ ਪ੍ਰਾਪਤ ਕੀਤੀ ਸਾਨੂੰ ਬਹੁਤ ਮਾਣ ਹੈ ਸਾਨੂੰ ਸਾਰੇ ਪਿੰਡ ਵਾਸੀਆਂ ਨੇ ਘਰ ਰਿਸ਼ਤੇਦਾਰਾਂ ਨੇ ਬਾਕੀ ਸਾਡੇ ਰੋੜੀ ਸਾਹਿਬ ਨੇ ਆ ਕੇ ਸਾਨੂੰ ਬੜਾ ਸਨਮਾਨਿਤ ਕੀਤਾ ਸਾਨੂੰ ਬੜਾ ਇਵਕਾਰ ਮਹਿਸੂਸ ਹੁੰਦਾ ਆਪਣੀ ਬੇਟੀ ਤੇ ਯਾਰੀ ਸਾਡਾ ਸਾਰੇ ਚ ਨਾਮ ਰੋਸ਼ ਕੀਤਾ ਕੀ ਕਹੋਗੇ ਅੱਜ ਹਾਂਜੀ ਮੇਰਾ ਨਾਮ ਨਵਜੋਤ ਰਾਣਾ ਹੈ ਜੀ ਮਾਸ਼ੂਮ ਦਾ ਬੜਾ ਮਾਣ ਹੈ ਤੇ ਬਹੁਤ ਪ੍ਰਾਊਡ ਫੀਲ ਕਰ ਰਹੇ ਆ ਜੀ ਅਸੀਂ ਜਿਹੜੀ ਇਹਨਾ ਅਮ ਕੰਮ ਕੀਤਾ ਹੈ ਮਤਲਬ ਛੋਟੇ ਪਿੰਡ ਰੂਲਰ ਬੈਕਗਰਾਉਂਡ ਚ ਜਾ ਕੇ ਜੀ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ ਜੀ ਸਾਡੇ ਇਲਾਕੇ ਦਾ ਨਾਮ ਰੋਸ਼ਨ ਕੀਤਾ ਜੀ ਸਾਰੇ ਬਹੁਤ ਵਧਾਈਆਂ ਦੇ ਰਹੇ ਜੀ ਪਿੰਡ ਵਾਲੇ ਤੇ ਬਹੁਤ ਮਾਣ ਮਹਿਸੂਸ ਕਰਦੇ ਆ ਜੀ